ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰੇ। ਅੱਜ ਦੀ ਵੀਡੀਓ ਦੇ ਵਿੱਚ ਨੀਲੀ ਰਾਵੀ ਦੀ ਚੰਗੀ ਝੋਟੀ ਆ ਗਈ ਵੀਰਿਓ, ਜਰਸੀ ਵੈੜ ਆ ਗਈ ਆ। ਆਓ ਵੀਰ ਜੀ ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਜਿੰਨੇ Kuljinder Dairy Farm ਵੇਖਣ ਦੇ ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਵੀਰੇ। ਤੇ ਆਪਣਾ ਨਾਮ ਦੱਸੋ ਵੀਰੇ।
ਨਾਮ ਮੇਰਾ ਜੀ ਜੀਵਨਪ੍ਰੀਤ ਸਿੰਘ।
ਹਾਂਜੀ।
ਤੇ ਪਿੰਡ ਲੋਹਾਰਕਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ। ਹਾਂਜੀ।
ਨੇੜੇ ਆਪਾਂ ਨੂੰ ਆ ਅੰਮ੍ਰਿਤਸਰ ਏਅਰਪੋਰਟ ਹੈਗਾ ਸੱਤ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਫੋਨ ਨੰਬਰ ਵੀਰੇ ਦੱਸੋ।
ਅਠਾਨਵੇਂ ਇੱਕ ਛਿਆਲੀ ਉਨਾਸੀ ਤਿੰਨ ਛੱਤੀ।
ਹਾਂਜੀ। ਠੀਕ ਹੈ, ਦੋ ਪਸ਼ੂ ਆ ਗਏ ਆਪਣੇ ਕੋਲੇ ਵੀਰੇ?
ਹਾਂਜੀ, ਦੋ ਪਸ਼ੂ ਭਾਜੀ ਟੌਪ ਦੇ।
ਠੀਕ ਹੈ, ਇਹ ਤੋਂ ਸ਼ੁਰੂ ਕਰੀਏ ਜਰਸੀ ਤੋਂ।
ਹਾਂਜੀ ਹਾਂਜੀ, ਆ ਪੰਜਾਬ ਦੀ ਜਰਸੀ ਜੀ ਵੇਖੋ ਭਾਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਦੁੱਧ ਵੀਰੇ ਸੂਈ ਆ?
ਇਹਦਾ ਨਾ ਦੋ ਢਾਈਆਂ ਮਹੀਨੇ ਦਾ ਸੂਆ, ਬੱਚਾ ਨਹੀਂ ਉਹਨਾਂ ਦਿੱਤਾ, ਵੱਛੀ ਮਗਰ ਬਹੁਤ ਵਧੀਆ ਸੀ ਜਰਸੀ।
ਅੱਛਾ ਜੀ।
ਤੇ ਘਰ ਵਾਲੇ ਕਹਿੰਦੇ ਬੱਚਾ ਨਹੀਂ ਦੇਣਾ, ਤੇ ਉਸ ਤਰ੍ਹਾਂ ਦੋਵੇਂ ਟਾਈਮ ਪਹਾੜੇ ਤੇ ਮਿਲਦੀ, ਭਾਵੇਂ ਤਿੰਨ ਵਾਰਾਂ ਚੋਲੋ ਚਾਰ, ਜਦੋਂ ਦਿਹਾੜੀ 'ਚ ਕਿੰਨੀ ਵਾਰ ਮਰਜ਼ੀ ਚੋਲੋ, ਠੰਡੀ ਜੇ ਬਰਫ ਵਰਗੀ।
ਠੀਕ ਹੈ ਵੀਰੇ। ਤਾਂ ਦੁੱਧ ਵੀਰੇ ਕਿੰਨਾ?
ਦੁੱਧ ਭਾਜੀ ਦਸ ਕਿਲੋ ਦੀ, ਬਾਰਾਂ ਕਹੀਏ ਤੇਰਾਂ, ਦਸ ਕਿਲੋ ਦੀ ਗਰੰਟੀ ਹੋਏਗੀ।
ਦਸ ਦੀ ਗਰੰਟੀ ਆ।
ਡੰਗੋ ਡੰਗ ਦਸ ਕਿਲੋ ਪੂਰਾ ਐ ਕੰਡੇ ਵਾਲਾ।
ਤੋਰੋ ਵੀਰੇ, ਖੋਲੋ ਵੀਰੇ।
ਹਾਂਜੀ
ਵੇਖੋ ਵੀਰੇ, ਦਸ ਲੀਟਰ ਦੁੱਧ ਆ ਗਿਆ ਆ। ਬਾਕੀ ਵੀਰ ਜੀ ਨੇ ਦੱਸਿਆ ਕਿ ਸੂਈ ਦੋ ਦੋ ਢਾਈ ਮਹੀਨੇ ਦੀ ਹੋਊ ਹਨਾ ਵੀਰੇ ਫਿਰ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਵੀਰੇ ਚੈੱਕ ਕਰ ਲਓ,
ਲੇਵਾ ਲੂਆ ਵੀ ਜੀ ਚੈੱਕ ਕਰੋ।
ਐ ਚੰਗਾ ਲੇਵਾ ਵੀਰੇ, ਥਣ ਥੁਣ ਬਹੁਤ ਵਧੀਆ ਲੱਗਿਆ।
ਗਾਂ ਲੈ ਖੜ ਸਕ
ਬਾਕੀ ਰਾਜੀ ਰੂਜੀ ਵੈੜ ਆ ਵੀਰੇ, ਚੰਗੀ ਵੈੜ ਆ ਗਈ ਆ।
ਗਾਂ ਤੱਕ ਲੈ
ਘੁਮਾ ਲਓ ਵੀਰੇ, ਘੁਮਾ ਲਓ, ਘੁਮਾ ਦਿਓ।
ਗਾਂ ਨੂੰ ਜਾਰੀ ਰੱਖਦੀ।
ਬਾਕੀ ਵੇਖੋ ਵੀਰੇ, ਚੈੱਕ ਕਰ ਲਿਓ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਵੀਰੇ ਦੁੱਧ ਵੀ ਇਹਦਾ ਸੰਘਣਾ ਹੋਊ ਫਿਰ ਹਨਾ, ਮਈਆਂ ਵਰਗਾ ਹੋ ਜੂ ਹਨਾ।
ਹਾਂਜੀ,
ਠੀਕ ਹੈ ਜੀ। ਵੇਖੋ ਵੀਰੇ, ਬਾਕੀ ਤੋਰਾ ਤਾਰਾ ਚੈੱਕ ਕਰ ਲਿਓ, ਚੰਗੀ ਘੈਂਟ ਆ, ਥਣ ਥੁਣ ਵਧੀਆ ਲੱਗਿਆ ਜੀ, ਚੰਗਾ ਥਣ ਆ ਗਿਆ ਵੀਰੇ, ਚੈੱਕ ਕਰੋ।
ਗਾੜ ਖੋਲੋ ਭਾਜੀ, ਥਣ ਵੇਖੋ ਗਾਂ।
ਬਿਲਕੁਲ ਵੀਰੇ, ਐ ਚੰਗਾ ਥਣ ਲੱਗਿਆ।
ਜਿਹੜਾ ਜਿਹਨੂੰ ਨਹੀਂ ਵੀ ਨਾ ਚੋਂਦੀ ਜਾਚ, ਉਹ ਵੀ ਜਾ ਸਿੱਖ ਲੂਗਾ ਜੀ।
ਜੀ ਚੋਵੇਂ ਐ ਬਰਾਬਰ ਦੇ ਥਾਣੇ ਆ।
ਬਿਲਕੁਲ ਚੰਗਾ ਮੁੱਠੀ ਵਾਲਾ ਥਣ ਆ ਗਿਆ ਨਾ।
ਐਡਾ ਚਵਾ ਪੋਲਾ ਲੱਗਾ ਜੀ, ਮੈਂ ਨਾ ਮੋਟਰ ਆ ਕੇ ਦੋ ਦੀ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ,
ਤਾਂ ਹੁਣ ਦਸ ਲੀਟਰ ਦੁੱਧ ਆ ਗਿਆ ਹਨਾ।
ਦਸ ਲੀਟਰ ਪੂਰਾ ਜਿਹੜਾ ਬਣਾ ਦੇਣਾ। ਮੈਂ ਕਿਹਾ ਵਿਖਾ ਵਿਖਾਵਾ ਤੇ ਮੈਂ ਗਾਈ ਬੈਠ ਬਾਰਾਂ ਦੇ ਕਰਨ ਡਈ ਹੈ, ਪਰ ਆਪਾਂ ਦਸ ਕਿਲੋ ਦੀ ਗਰੰਟੀ ਦਿੰਦੇ ਆ।
ਬਿਲਕੁਲ ਵੀਰੇ, ਦਸ ਕਿਲੋ ਜਿਹੜਾ ਹੈਗਾ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਵੇਖੋ ਐ ਪਿਓਰ ਜਰਸੀ, ਜਰਸੀ ਨੂੰ
ਇਹ
ਚੰਗੀ ਵੈੜ ਆ ਗਈ ਵੀਰੇ,
ਐਡਾ, ਹਾਂਜੀ ਹਾਂਜੀ,
ਜੀ ਕੰਮ ਸੱਚਾਈ ਦਾ, ਜਿੰਨਾ ਦੁੱਧ ਦਸ ਕਿਲੋ ਭਾਵੇਂ ਬਾਰਾਂ ਹੋਵੇ ਨੇ, ਦਸ ਦੀ ਗਰੰਟੀ ਦਿੱਤੀ
ਸੱਚਾਈ ਹਨਾ ਵੀਰੇ।
ਜਰਸੀ ਨੂੰ ਐਡਾ ਐਡਾ ਥਣ ਨਹੀਂ ਲੱਗਦਾ। ਪਹਿਲਣ ਵਾ ਸੂਆ, ਦੂਜਾ ਸੂਆ ਵੇਖੋ ਕਿੱਡਾ ਥਣ ਲੱਗਾ ਮੈਂ ਨੂੰ।
ਬਿਲਕੁਲ ਐ ਥਾਂ ਦਾ ਵੀਰੇ ਮਈਆਂ ਵਾਂਗੂ ਲੱਗਿਆ ਹਨਾ।
ਹਾਂਜੀ ਹਾਂਜੀ, ਵੇਖੋ ਬੁੱਸੀ ਬਸ।
ਤੇ ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਦੇਣੀ ਹੈ?
ਮੁੱਲ ਭਾਜੀ ਵਿਕਣ ਨੂੰ ਤੇ ਪੈਂਤੀ ਕਰ ਲਈਏ ਤਾਂ ਵੀ ਵਿਕ ਜਾਂਦੀ ਜੇ, ਪਰ ਤੁਹਾਨੂੰ ਪਤਾ ਆਪਣਾ ਭਾਅ ਨਾ ਮਿਲਿਆ ਮਾਲ, ਭਾਅ ਨਾ ਪਾ ਦੇਣਾ।
ਹਾਂਜੀ ਹਾਂਜੀ ਵੀਰੇ।
ਮੁੱਲ ਕਰਨ ਪੈਂਤੀ ਕਰੀਏ, ਬੱਤੀ ਬੱਤੀ ਕਰੀਏ, ਬਾਕੀ ਤੁਸੀਂ ਕਰਾ ਲਓ ਜੋ ਕਰਾਉਣਾ ਮਾਨਤਾਨ।
ਹਾਂਜੀ, ਬੱਤੀ ਕੋਈ ਨਹੀਂ ਕਰ ਦਿਓ, ਆਪ ਹੀ ਕਰ ਦਿਓ ਛੋਟ ਮਾਨਤਾਨ ਜਾਂ ਦਿਓ ਜਾਇਜ਼, ਤੁਹਾਡੇ ਰੇਟ ਜਾਇਜ਼ ਹੁੰਦੇ ਆ, ਕਰ ਦਿਓ ਮਾਨਤਾਨ।
ਤੀਹ ਹਜ਼ਾਰ ਦੀ ਦੇ ਦਈਏ ਜੇ?
ਹਾਂਜੀ, ਲਓ ਜੀ, ਹਾਰ ਹੀ ਛੱਡ ਦਿਓ ਵੀਰੇ।
ਤੀਹ ਹਜ਼ਾਰ।
ਉਨੱਤੀ ਦੀ ਜਾਣ ਦੀ ਹੈ ਵੀਰ ਜੀ,
ਚਲੋ ਇੱਕ ਹਜ਼ਾਰ ਹੋਰ ਛੱਡ ਦਾਂਗੇ।
ਹਾਂਜੀ,
ਉਨੱਤੀ ਦੀ ਜਾਣ ਦੋ।
ਚਲੋ ਅਠਾਈ ਚ ਛੱਡ ਦਾਂਗੇ, ਅਠਾਈ ਛੱਡ ਦਾਂ।
ਅਠਾਈ ਦੀ,
ਹੋਰ ਕੋਈ ਵੀ ਦੂਰੋਂ ਫੋਨ ਲਾਓ, ਮਾਨਤਾਨ ਕਰ ਦਾਂਗੇ।
ਚਲੋ ਠੀਕ ਵੀਰ ਜੀ।
ਕਿਆ ਬਾਤ ਹੈ। ਬਾਕੀ ਵੀਰੇ ਫੋਨ ਲਾ ਲਿਓ, ਵੀਰ ਕਹਿੰਦਾ ਅਠਾਈ ਹਜ਼ਾਰ ਦੀ ਵੈੜ ਹੋ ਜੂਗੀ। ਚੰਗਾ ਥਣ ਥੁਣ ਆ ਗਿਆ, ਗੇਟ ਗੇਟ ਤੇ ਥਣ ਆ ਗਿਆ ਵੀਰਿਓ, ਚੰਗੀ ਵੈੜ ਆ, ਜਰਸੀ ਆ, ਰਾਜੀ
ਆਹੋ ਵੀਰ ਜੀ, ਨਾਲ ਵੱਛੀ
ਬਾਕੀ ਐਂ ਹਾਂਜੀ ਹਾਂਜੀ
ਬਾਜੀ ਹੈ ਹਨਾ ਵੀਰੇ, ਚੰਗੀ ਘੈਂਟ। ਥਣ ਥੁਣ ਵੀਰੇ ਚੈੱਕ ਕਰ ਲਿਓ, ਅਠਾਈ ਚੋਂ ਵੀਰੇ ਮਾਨਤਾਨ ਹੋ ਜੂ ਹਨਾ, ਕੋਈ ਫੋਨ ਲਾਵੇ।
ਹਾਂਜੀ ਹਾਂਜੀ, ਕਰਦਾ ਕੋਈ ਨਹੀਂ, ਫੋਨ ਲਾ ਕੇ ਕਰਦਾ ਕੋਈ ਮਾਨਤਾਨ।
ਹਾਂਜੀ ਵੀਰੇ, ਇਹਦੇ ਬਾਰੇ ਦੱਸੋ ਮੈਂ ਮੇਰੇ।
ਇਹ ਮਹੀਂ ਭਾਜੀ ਪੂਰੇ ਇੱਕ ਮਹੀਨਾ ਤੇ ਸਤਾਰਾਂ ਦਿਨਾਂ ਦੀ ਸੂਈ ਜੇ।
ਹਾਂਜੀ, ਇੱਕ ਮਹੀਨਾ ਤੇ ਸਤਾਰਾਂ ਕੁ ਦਿਨਾਂ ਦੀ ਆ।
ਹਾਂਜੀ ਹਾਂਜੀ, ਲਾਗੋਂ ਲਈ ਆਪਣੇ ਸੱਜਣ ਬੰਦੇ ਕੋ, ਉਹ ਨਾ ਝੋਨੇ ਝਾਨੇ ਚ ਰੁੱਝੇ ਸੀ ਤੇ ਉਹਨਾਂ ਦਾ ਬੰਦਾ ਭੱਜ ਗਿਆ ਤੇ ਉਹ ਫਿਰ ਪਸ਼ੂ ਦੋ ਤਿੰਨ ਉਹਨਾਂ ਚੰਗ ਵੇਚਤੇ ਤੇ ਉਹ ਬੱਚਾ ਦਾ ਮਰ ਗਿਆ।
ਅੱਛਾ, ਆਪਣੇ ਲਾਗੋਂ ਲਈ। ਅੱਛਾ ਵੀਰੇ,
ਇੱਕ ਮਹੀਨਾ ਤੇ ਸਤਾਰਾਂ ਦਿਨਾਂ ਦਾ ਸੂਆ ਜੀ, ਸ਼ਾਇਦ ਮੈਂ ਕੱਚਾ ਮੈਲਾ ਵੀ ਸੁੱਟੇ ਥੋੜਾ ਥੋੜਾ।
ਠੀਕ ਆ ਵੀਰੇ।
ਤੇ ਇਹ ਦੁੱਧ ਭਾਜੀ ਇਹਦੇ ਥੱਲੇ ਪੂਰਾ ਜਿਹੜਾ ਮਿਣ ਲੈਣਾ ਨਾ, ਭਾਵੇਂ ਨੌ ਕਹਦੇ ਦਸ ਕਹਦੇ, ਅੱਠ ਲੀਟਰ ਪੂਰਾ ਠੰਡਾ ਕਰਕੇ ਹੋਊਗਾ।
ਦੁੱਧ? ਹਾਂਜੀ, ਠੀਕ ਆ ਵੀਰੇ।
ਹਾਂਜੀ ਹਾਂਜੀ, ਦੋ ਟਾਈਮ ਜਿਹੜਾ ਮਿਲ ਲੈਣਾ।
ਤੇ ਹੁਣ ਪਹਾੜੇ ਤੇ ਉੱਦਾਂ ਮਿਲਦੀ ਵੀਰੇ?
ਪਹਾੜੇ ਤੇ ਦੋਵੇਂ ਟਾਈਮ ਮਿਲਦੀ, ਕਿਸੇ ਕੋਲ ਡੰਕਰੇ, ਪਰ ਸਾਡੇ ਕੋਲ ਦੋਵੇਂ ਟਾਈਮ ਕੁਛ ਵਾਲੇ ਪਹਾੜੇ ਤੇ ਮਿਲੂਗੀ।
ਜਾ
ਠੀਕ ਹੈ ਵੀਰੇ,
ਹਾਂਜੀ ਹਾਂਜੀ
ਕੇ ਵੀਰ ਜੀ ਟੀਕਾ ਵੀ ਲੈ ਸਕਦੀ ਇੱਕ
ਸੱਚਾਈ ਆ ਜੀ।
ਹਾਂਜੀ ਹਾਂਜੀ, ਇੱਕ ਅੱਧਾ ਟਾਈਮ ਕਿਤੇ ਲੈ ਸਕਦੀ, ਉਸ ਤਰ੍ਹਾਂ ਸਾਡੇ ਘਰ ਦੋਵੇਂ ਟਾਈਮ ਪਹਾੜੇ ਤੇ ਮਿਲੂ, ਭਾਵੇਂ ਕੋਈ
ਟਾਈਮ ਕਿਸੇ ਦੇ ਘਰ ਜਾ ਕੇ।
ਬਿਲਕੁਲ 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 ਵੀਰੇ।
ਦੋ ਟਾਈਮ ਵੀਡੀਓ ਕਾਲ ਦੇ ਚ ਵਾਲੇ। ਹਾਂਜੀ,
ਖੋਲੋ ਵੀਰੇ, ਤੋਰਾ ਵਿਖਾਈਏ, ਖੋਲੋ।
ਬਾਕੀ ਵੇਖੋ ਪੂਰੀ ਨੀਲੀ ਦਾ ਵੀ ਪੈਰ ਪੂਰਾ, ਨਿਸ਼ਾਨੀਆਂ ਪੂਰੀਆਂ ਵੇਖੋ, ਪੈਰ ਧੋਤੇ, ਪੂਛ ਚਿੱਟੀ ਵੇਖੋ, ਮੱਥਾ ਬੱਲਾ ਵੇਖੋ ਪੂਰਾ, ਬਾਲ ਨਾਸ ਬੱਗੀ
ਬਿਲਕੁਲ। ਵੇਖੋ ਵੀਰੇ, ਉਹ ਨੀਲੀ ਰਾਵੀ ਚ ਆ ਗਈ ਆ, ਐ ਮਾਨ ਕੀ ਅੱਖ ਆ ਗਈ ਆ। ਬਾਕੀ ਨਿਸ਼ਾਨੀਆਂ ਪੂਰੀਆਂ ਨੇ, ਚੈੱਕ ਕਰ ਲਿਓ ਵੀਰਿਓ। ਚੰਗੀ ਮੈਂ ਆ। ਬਾਕੀ ਵੀਰ ਜੀ ਨੇ ਦੱਸਤਾ ਕਿ ਬੱਚਾ ਨਹੀਂ ਇਹਦਾ ਹੈਗਾ। ਬਾਕੀ ਵੀਰੇ ਅੱਠ ਲੀਟਰ ਦੁੱਧ ਵੀਰ ਕਹਿੰਦਾ ਲੀਟਰ ਵਾਲਾ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਥਣ ਥੁਣ ਚੰਗਾ ਲੱਗਿਆ। ਜਾਂਦੇ ਵੀਰੇ, ਜਾਂਦੇ ਗਾਂ ਜਾਂਦੇ, ਹੋਰ ਜਾਂਦੇ, ਅੱਗੋਂ ਘੁਮਾ ਲਓ। ਹਾਂਜੀ, ਘੁਮਾ ਲਓ ਵੀਰ ਜੀ, ਘੁਮਾ ਲਓ। ਵੇਖੋ ਵੀਰਿਓ, ਚੈੱਕ ਕਰ ਲਓ। ਜਾਂਦੇ ਜੀ, ਜਾਂਦੇ।
ਐ ਮਾਨ ਕੀ ਅੱਖ ਜੇ ਵੀਰ ਜੀ, ਬਾਰਡਰ
ਬਿਲਕੁਲ ਵੀਰੇ,
ਚੰਗਾ ਥਣ ਵੀ ਪੂਰਾ ਟੌਪ ਦਾ
ਬੈਲਟ ਦੀ ਮਹੀਂ ਹੈ।
ਚੰਗੀ ਹੈਗੀ ਆ।
ਲੱਗਾ।
ਬਾਕੀ ਵੀਰੇ ਰਾਜੀ ਰੂਜੀ ਆ, ਥਣ ਥੁਣ ਚੈੱਕ ਕਰ ਲਿਓ, ਚੰਗਾ ਥਣ ਆ ਗਿਆ ਚਵਾਈ ਵਾਲਾ।
ਰਾਜੀ ਰੂਜੀ ਫਿੱਟ ਪੂਰੇ ਲਿਬੜੀ।
ਆ ਵੀਰੇ ਦੁੱਧੋਂ ਵਧੂਗੀ ਫਿਰ ਸੇਵਾ ਨਾਲ, ਹਨਾ?
ਹਾਂਜੀ, ਕੋਈ ਸੇਵਾ ਕਰੋ ਦਸ ਲੀਟਰ ਵਿੱਚ ਹੋ ਸਕਦਾ ਜੀ, ਕਿਉਂਕਿ ਐਡਾ ਜ਼ਿਆਦਾ ਸੂਆ ਨਹੀਂ ਹੈਗਾ।
ਬਿਲਕੁਲ ਵੀਰ ਜੀ,
ਬਾਕੀ ਤੁਹਾਨੂੰ ਪਤਾ ਵੀ ਮੱਝ ਤੇ ਹੁਣ ਆਮ ਹੀ ਜਿਹੜੀ ਅੱਠ ਨੌ ਲੀਟਰ ਵਾਲੀ ਸੱਜੇ ਲੱਖ ਤੋਂ ਸ਼ੁਰੂ ਹੋਣ ਡਈ ਜੀ, ਇਹਦਾ ਫਿਰ ਵੀ ਭਾਅ ਆਪਾਂ ਜਾਇਜ਼ ਹੀ ਪਾ ਦੇਣਾ।
ਬਿਲਕੁਲ ਵੀਰ ਜੀ, ਬਿਲਕੁਲ। ਚਵਾਈ ਚੂਈ ਕਿਵੇਂ ਦੀ ਵੀਰ ਜੀ?
ਚਵਾਈ ਭਾਜੀ ਐ ਇੱਕ ਨੰਬਰ, ਬੇਫਿਕਰਾ ਹੋ ਕੇ ਕੋਈ ਲਵੇ, ਚਵਾਈ ਦਾ ਤੇ ਜੰਗਰ ਕੋਈ ਗਰੰਟੀ ਹੋਊਗੀ ਆਪਣੀ।
ਕਿਆ ਬਾਤ ਹੈ ਜੀ। ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਇਹ?
ਮੁੱਲ ਤੇ ਭਾਜੀ ਕਰਨ ਨੂੰ ਭਾਵੇਂ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਵਿਕਦੀ ਮਹੀਂ, ਪਰ ਆਪਣਾ ਉਹ ਭਾਅ ਨਹੀਂ ਹੋਊਗਾ ਜਾਇਜ਼, ਭਾਅ ਵੀ ਨਹੀਂ, ਭਾਅ ਨਾ ਦੇ ਦੇਣੀ।
ਹਾਂਜੀ ਹਾਂਜੀ, ਜਾਇਜ਼ ਹੀ ਆਂਦੇ। ਹਾਂਜੀ,
ਪਝੱਤਰ ਹਜ਼ਾਰ ਕਰ ਲਈਏ,
ਨਹੀਂ ਹੋਰ ਜਾਇਜ਼ ਜਾਂਦੇ ਵੀਰੇ।
ਹੋਰ ਵੀ ਜੀ ਜਾਇਜ਼ ਕਰ ਦੋ।
ਕਰਾ ਲਓ ਜਿੰਨਾ ਕਰਾਉਣਾ।
ਕੋਈ ਵੀਰ ਵੇਚਣ ਵਾਲਾ ਵੀ ਲੈ ਜੇ।
ਨਹੀਂ ਕਰਿਓ ਕੋਈ ਨਾ, ਕਰੋ ਮਾਨ ਤਾਨ ਕੋਈ ਨਾ।
ਤਿੰਨ ਛੱਡ ਦਈਏ
ਕਿੰਨੇ ਚੋਂ?
ਪਝੱਤਰ ਚ,
ਪੈਂਹਠ ਦੀ ਜਾਣ ਦੋ ਵੀਰ ਜੀ।
ਨਹੀਂ ਧੱਕਾ ਹੈ।
ਜਾਣ ਦੋ ਕੋਈ ਨਹੀਂ, ਧੱਕਾ ਕਾਹਦਾ ਹੁੰਦਾ ਵੀਰ ਜੀ।
ਹਾਂਜੀ ਹਾਂਜੀ,
ਜਾਣ ਦੋ ਕੋਈ ਨਹੀਂ।
ਸਤਾਹਠ ਹਜ਼ਾਰ ਚ ਸਿਰਫ ਛੋੜ ਹੀ ਹੋਣੀ ਜੇ, ਛੋੜ ਹੀ ਹੋਣੀ, ਕਿਉਂਕਿ ਸੱਜਰ ਮਹੀਂ ਆ,
ਸਤਾਹਠ ਚ ਛੋਟ।
ਜਾਣ ਦੋ ਵੀਰ ਜੀ ਪੈਂਹਠ ਦੀ।
ਦੋਵਾਂ ਮਹੀਨਿਆਂ ਦੇ ਅੰਦਰ ਆ ਸੂਆ, ਤੇ ਇਸ ਕਰਕੇ ਚੱਲ ਬਾਹਰ ਲੱਖ।
ਹਾਂਜੀ, ਬਾਕੀ ਵੀਰੇ ਸਤਾਹਠ ਹਜ਼ਾਰ ਦੀ ਕਈ ਵੀਰ ਦੂਰੋਂ ਫੋਨ ਕਰਦੇ ਆ, ਮਾਂ ਤਨ ਖੁੱਲਾ ਕਰ ਦਿਓ, ਕੋਈ ਨਾ ਜਾਣ ਦਿਓ, ਹਨਾ ਵੀਰੇ?
ਹਾਂ ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ ਕਰ ਦਾਂਗੇ, ਥੋੜਾ ਜਿਹਾ ਖੁੱਲਾ ਮਾਨਦਾਨ ਹੋ ਜਾਏਗਾ ਜੀ।
ਤੇ ਜੇ ਕੋਈ ਜੋੜਾ ਪਾ ਲੂਗਾ ਵੀਰ, ਖੁੱਲਾ ਮਾਂ ਤਨ ਹੋ ਜੂ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ।
ਠੀਕ ਹੈ ਵੀਰੇ। ਬਾਕੀ ਵੀਰੇ ਫੋਨ ਲਾ ਲਿਓ, ਮਾਂ ਤਨ ਹੋ ਜੂਗਾ।
ਬਾਕੀ ਵੇਖੋ ਪੂਰੀ ਮੈਂ ਤੇ ਪੂਰੀ ਨਸਲ ਆ ਇਸ ਟਾਈਮ, ਪੂਰੀ ਮਾਨ ਕੀ ਆਖਿਆ।
ਸਤਾਹਠ ਹਜ਼ਾਰ ਦੀ, ਵਜਨ ਫੁੱਲ ਆ ਗਿਆ, ਵਜਨ ਫੁੱਲ ਆ ਗਿਆ।
ਹਾਂਜੀ ਹਾਂਜੀ,
ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਿਓ। ਵੀਰ ਕਹਿੰਦਾ ਜੇ ਕੋਈ ਜੋੜਾ ਪਾ ਲੂਗਾ, ਮਾਂ ਤਨ ਖੁੱਲਾ ਹੋ ਜੂਗਾ। ਬਾਕੀ ਵੀਰੇ ਫੋਨ ਜ਼ਰੂਰ ਲਾਇਓ।
ਪਸ਼ੂ ਬਹੁਤ ਸ਼ਾਨਦਾਰ ਨੇ, ਰੇਟ ਵੀਰ ਦਾ ਜਾਇਜ਼ ਆ, ਸਤਾਹਠ ਚੋਂ ਵੀ ਖੁੱਲਾ ਮਾਤਾ ਨੂੰ ਜੂ, ਹਨਾ ਵੀਰੇ?
ਹਾਂਜੀ ਹਾਂਜੀ।
ਠੀਕ ਆ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਜੀਵਨਪ੍ਰੀਤ ਸਿੰਘ ਜੀ, ਪਿੰਡ ਲੁਹਾਰਕਾ ਕਲਾਂ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਰਾਜਾ ਸਾਂਸੀ ਏਅਰਪੋਰਟ ਆਪਾਂ ਨੂੰ ਪੈਂਦਾ ਸੱਤ ਕਿਲੋਮੀਟਰ।
ਹਾਂਜੀ। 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 ਫੋਨ ਨੰਬਰ ਵੀਰੇ ਦੱਸ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਛਿਆਲੀ ਉਨਾਸੀ ਤਿੰਨ ਛੱਤੀ।
ਠੀਕ ਆ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹਰ ਵੀਡੀਓ 'ਚ, ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।